ਸੱਚੀ ਕਾਲ ਜੀ ਅੱਜ ਆਮ ਆਦਮੀ ਪਾਰਟੀ ਦੇ ਇੱਕ ਬਿਆਨ ਆਇਆ ਹੈ ਕਾਂਗਰਸ ਆਤਵਾਦੀਆਂ ਨਾਲ ਮਿਲੀ ਹੋਈ ਹੈ ਆਮ ਆਦਮੀ ਪਾਰਟੀ ਬੜੀ ਹੈਰਾਨਗੀ ਹੁੰਦੀ ਹੈ ਕਿ ਲਾਅ ਐਂਡ ਆਰਡਰ ਐਡਾ ਸੰਵੇਦਨਸ਼ੀਲ ਮੁੱਦਾ ਹੈ ਮਗਰ ਉਸ ਮੁੱਦੇ ਨੂੰ ਵੀ ਲੈ ਕੇ ਸਿਰ ਤੇ ਸਿਰਫ ਡਰਾਮਾ ਕੀਤਾ ਜਾ ਰਿਹਾ ਹੈ ਕੱਲ ਪਰसों ਦੀ ਗੱਲ ਹੈ ਜਦੋਂ ਲੀਡਰ ਆਫ ਆਪੋਜੀਸ਼ਨ ਤੇ ਇੱਕ ਉਹਨਾਂ ਨੇ ਬਿਆਨ ਦਿੱਤਾ ਉਸ ਤੋਂ ਬਾਅਦ ਉਹਨਾਂ ਤੇ ਇੱਕ ਪਰਚਾ ਦਰਜ ਹੁੰਦਾ ਜਿਸ ਪਰਚੇ ਦੀ ਕਾਪੀ ਉਹਨਾਂ ਨੂੰ ਸਪਲਾਈ ਨਹੀਂ ਕੀਤੀ ਜਾਂਦੀ ਔਰ ਪਰਚਾ ਇੱਡਾ ਨਿਕੰਮਾ ਦਰਜ ਹੁੰਦਾ ਆਈਟੀ ਐਕਟ ਦਾ ਜਿਹਦਾ ਕੋਈ ਸਿਰ ਪੈਰ ਹੀ ਨਹੀਂ ਹੈ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਪਾਕਿਸਤਾਨ 'ਚ ਬੈਠੇ ਲੋਕਾਂ ਦੇ ਨਾਲ ਇਹਨਾਂ ਦੇ ਹੱਥ ਰਲੇ ਹੋਏ ਆ ਫਿਰ ਤੁਸੀਂ ਅਮਨ अरोड़ा ਸਾਹਿਬ ਚਿੱਠੀ ਦਾ ਹਵਾਲਾ ਦਿੰਦੇ ਆ 11 ਬਾਅਦ ਸਾਲ ਪਹਿਲਾਂ ਭਾਈ ਇਹ ਇੰਡੀਆ ਅਲਾਈਅንስ 'ਚ ਤੁਸੀਂ ਭਾਈਵਾਲ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਜਿਹੜੀ ਹਲੇ 2-3 ਮਹੀਨੇ ਪਹਿਲਾਂ ਹੋਈ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਅਲਾਈਅንስ 'ਚ ਲੜਨ ਜਿਹੜੀਆਂ ਇਲੈਕਸ਼ਨ ਮੈਂਬਰ ਪਾਰਲੀਮੈਂਟ ਦੀ ਹੋਈ ਚੰਡੀਗੜ੍ਹ 'ਚ ਮਨੀਸ਼ तिवारी ਸਾਹਿਬ ਜੀ ਦੇ 'ਚ ਮੈਂਬਰ ਪਾਰਲੀਮੈਂਟ ਬਣੇ ਉਹਦੇ 'ਚ ਤੁਸੀਂ ਉਹਨਾਂ ਦੀ ਮਦਦ ਕੀਤੀ ਛੋਟਾ ਲਾਇਅਨਸ 파ਟਨਰ ਛੋਟਾ ਗੱਠ ਜੋੜ ਵਾਲਾ ਸਾਥੀ ਹੁਣ ਕੇਵਲ ਤੇ ਕੇਵਲ ਇਹ ਦੋਵੇਂ ਪਾਰਟੀਆਂ ਰਲ ਮਿਲ ਕੇ ਡਰਾਮਾ ਕਰਦੀਆਂ ਨੇ ਕਿ ਇਹ ਡਰਾਮਾ ਕਰ ਲੋ ਲੋਕੀ ਭਾਵੇਂ ਰੋਜ਼ ਤਰਾ ਤਰਾ ਕਰ ਰਹੇ ਆ ਕਦੇ ਲੁੱਟਾਂ ਖੋਹਾਂ ਹੋ ਰੀਆਂ ਅੱਜ ਜਿਵੇਂ ਮੈਂ ਬੋਲਣ ਰਿਹਾ ਮੇਰੇ ਬੋਲਣ ਤੋਂ ਪਹਿਲਾਂ ਤਰਨ ਤਰਨ ਦਾ ਇੱਕ ਇਨਸੀਡੈਂਟ ਇੱਕ ਜਗ੍ਹਾ 9 ਲੱਖ ਲੈ ਕੇ ਲੁੱਟੇ ਲੁੱਟ ਕੇ ਭੱਜੇ ਆ ਕੱਲ ਮਜੀਠੇ ਦਾ ਹੋਇਆ ਉਸ ਤੋਂ ਪਹਿਲਾਂ ਕਾਲੀਆ ਸਾਹਿਬ ਹੋਇਆ 17 ਬੰਮ ਫਟ ਗਏ ਆ ਰੋਜ਼ ਹੀ ਫਰੋਤੀ ਰੋਜ਼ ਹੀ ਲਾਅ ਐਂਡ ਆਰਡਰ ਨੂੰ ਲੈ ਕੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਲੋਕ ਆਪ ਦੇ ਸ਼ਾਮ ਨੂੰ ਹਨੇਰੇ ਹੋਣ ਤੇ ਘਰੋਂ ਨਿਕਲ ਕੇ ਰਾਜੀ ਨਹੀਂ ਮਗਰ ਉਸ ਇਸ਼ੂ ਨੂੰ ਕੋਈ ਐਡਰੈਸ ਨਹੀਂ ਕਰ ਰਿਹਾ ਕੇਵਲ ਤੇ ਕੇਵਲ ਪੋਲਿਟਿਕਸ ਹੋ ਰਹੀ ਹੈ ਔਰ ਪੰਜਾਬ ਦਾ ਬਾਰਡਰ ਸੂਬਾ ਇੰਡੋ ਪਾਕ ਬਾਰਡਰ ਤੇ ਸਥਿਤ ਸੂਬਾ ਲਾਅ ਐਂਡ ਆਰਡਰ ਕਾਲੈਪਸ ਕਰ ਰਿਹਾ ਹੈ ਔਰ ਭਗਵਾਨ ਕਬਾਨ ਇਸ ਨਾਟ ਵਰੀਡ ਵਿਚ ਇਸ ਵੈਰੀ ਸ਼ੇਮਫੁਲ ਔਰ ਇੰਡੀਆ ਆਲਾਈਅንስ ਰੂਮ ਮੈਂ ਕਹੂੰਗਾ ਕਿ ਦੋਵੇਂ ਤੁਸੀਂ ਰਲ ਮਿਲ ਕੇ ਭਗਵੰਤ ਪਾਜ ਜੀ ਉਹ ਵੀ ਭੁੱਲ ਗਏ ਹੋਣੇ ਜਦੋਂ ਅ ਰਾਹੁਲ ਗਾਂਧੀ ਨੂੰ ਜੱਫੀ ਪਾਈ ਸੀ ਤੁਹਾਡੇ ਸਯੋਗੀ ਪਾਰਟੀ ਆ ਜਿਹਨੂੰ ਤੁਸੀਂ ਅੱਜ ਅਕਿਊਜ਼ ਕਰ ਰਹੇ ਹੋ ਇਹ ਗੱਲਾਂ ਨਾ ਭੁੱਲੋ ਔਰ ਇਹ ਲੋਕਾਂ ਦਾ ਮੂਰਖ ਬਣਾਉਣਾ ਬੰਦ ਕਰੋ ਔਰ ਗਵਰਨੈਂਸ ਵੱਲ ਧਿਆਨ ਦਿਓ ਧੂੜ ਚ ਟੱਟੂ ਪਜਾਉਣਾ ਬੰਦ ਕਰੋ ਬਹੁਤ ਬਹੁਤ ਧੰਨਵਾਦ